ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੌਸਮ ਅੱਜ ਹੋਇਆ ਵਾ ਜੀ ਗੜਬੜ ਵਾਲਾ, ਵੀ ਰਾਤ ਬਹੁਤ ਵਧੀਆ ਲੰਘ ਗਈ। ਰਾਤ ਨੂੰ ਤੇ ਵੈਸੇ ਦੱਸਿਆ ਵਾ ਹੈਗਾ ਤਾਂ ਨੈੱਟ ਪਰ ਪਿਆ ਨਹੀਂ ਹੈਗਾ ਮੀਂਹ, ਕਣੀ ਵੀ ਨਹੀਂ ਗਿਰੀ ਹੈਗੀ। ਵੀ ਸਵੇਰੇ ਅੱਜ 6 ਕੁ ਵਜੇ ਤੇ ਲੱਗ ਗਈ ਭੂਰ ਜੀ ਪੈਣ, ਕਦੇ ਹਟ ਜਾਂਦਾ, ਕਦੇ ਪੈਣ ਲੱਗ ਜਾਂਦਾ, ਵਿੱਚੋਂ ਜ਼ੋਰ ਗੱਲ ਵੀ ਪੈ ਲਿਆ ਕਾਫੀ ਵਾਰ, ਵੀ ਜ਼ਿਆਦਾ ਚੱਲਦਾ। ਵੈਸੇ ਹੁਣ ਮੀਂਹ ਵੀ ਪੈ ਲਿਆ ਸਵੇਰ ਦਾ ਕੁਛ, ਵਿੱਚ 45 ਚੱਲ ਜਾ। ਵੀ ਹੁਣ ਹਵਾ ਨੇ ਹੁਣ ਗਿੜੇ ਬਹੁਤ ਬੰਨੇ ਵੇ ਆ, ਇਹ ਨੁਕਸਾਨ ਕਰੂਗੀ। ਕੱਲ੍ਹ ਵੀ ਨਾ ਜੀਰੀ ਗੇਰੀ ਹੈ ਕੁਛ, ਜਿਹੜੇ ਆਪਣਾ ਜਿੱਥੇ ਬੂਟਿਆਂ ਦੇ ਛੌਰੇ ਤੇ ਉੱਥੇ ਜੇ ਟੇਢੀ ਕਰਤੀ ਜੀਰੀ, ਲੰਬੀ ਪਾਤੀ ਜ਼ਿਆਦਾ। ਵੀ ਹੁਣ ਵੀ ਹਵਾ ਨੇ ਹਨੇਰੀ ਵਾਲੇ ਰੂਪ ਧਾਰਿਆ ਵਾ ਸਮਝ ਲਓ ਇੱਕ ਕਿਸਮ ਦਾ। ਬਹੁਤ ਜ਼ੋਰ ਦਾ ਹਵਾ ਚੱਲਦੀ ਆ, ਬੂਟੇ ਬਾਟੇ ਜੇ ਪੂਰੇ ਟੇਢੇ ਹੁੰਦੇ ਆ। ਵੀ ਮੌਸਮ ਵੀ ਠੰਡਾ, ਜਮਾਂ ਹੀ ਐਨ ਠੰਡਾ ਠਾਰ ਕਰਿਆ ਵਾ। ਇੱਕ ਤਾਂ ਸਿੜਬੜ ਸਿੜਬੜ ਜੀ ਹੋਈ ਜਾਂਦੀ, ਜਿਹੜਾ ਮੀਂਹ ਥੋੜ੍ਹਾ ਥੋੜ੍ਹਾ ਪਈ ਜਾਂਦਾ, ਕੱਪੜੇ ਗਿੱਲੇ ਜੇ ਤਕਰੀਬਨ ਹੋਏ ਵੇ ਆ। ਵੀ ਉਹਦੇ ਕਰਕੇ ਕੁਛ ਹਵਾ ਚੱਲਦੀ ਠੰਡੀ, ਮੌਸਮ ਇੱਕੇ ਲਖਤ ਬਦਲ ਗਿਆ। ਪਹਿਲਾਂ ਗਰਮੀ ਰਹੀ ਹੁਣ ਤੱਕ, ਤੇ ਹੁਣ ਮੌਸਮ ਠੰਡਾ। ਮਸ਼ੀਨਾਂ ਅੱਜ ਤਾਂ ਸਵੇਰ ਦੀਆਂ ਬੰਦ ਆ, ਕੱਲ੍ਹ ਤਾਂ ਚਲੋ ਟਾਈਮ ਦੇ ਦਿੱਤਾ ਤਾ ਵਿੱਚ ਨੂੰ। ਕੱਲ੍ਹ ਸਵੇਰ ਟਾਈਮ 45 ਚੱਲ ਜਾ ਪਿਆ, ਉਹੀ 12 ਕੁ ਵਜੇ ਤੋਂ ਬਾਅਦ ਮਸ਼ੀਨਾਂ ਚੱਲੀਆਂ, ਕਟਰ ਵੀ ਮਾਰਿਆ ਆਪਾਂ ਨੇ, ਐਨ ਬਹੁਤ ਵਧੀਆ ਦਿਨ ਲੰਘ ਗਿਆ, ਠੀਕ ਰਿਹਾ ਬਾਅਦ ਚ। ਪਰ ਅੱਜ ਮੀਂਹ ਸਵੇਰ ਦਾ ਹੀ ਪੈ ਰਿਹਾ, ਸਿੜਬੜ ਸਿੜਬੜ ਜੀ ਹੋਈ ਜਾਂਦੀ ਹੈ। ਚਲੋ ਇੰਨਾ ਵੀ ਹਲੇ ਖੇਤਾਂ 'ਚ ਪਾਣੀ ਨਹੀਂ ਖੜਿਆ ਹੈਗਾ, ਵੀ ਹੁਣ ਵੀ ਲੰਘ ਜਾਵੇ ਬਹੁਤ ਵਧੀਆ। ਪਰ ਦੇਖੀ ਜਾਂਦੀ, ਦੱਸਿਆ ਵਾ ਜਿਹੜੇ ਹਿਸਾਬ ਨਾਲ ਉਹੀ ਹਿਸਾਬ ਗੱਲ ਹੈ। ਹੁਣ ਹਵਾ ਥੋੜ੍ਹੀ ਜ਼ਿਆਦਾ ਚੱਲ ਪਈ, ਹਵਾ ਨੁਕਸਾਨ ਕਰੂਗੀ ਜ਼ਿਆਦਾ। ਜੇ ਥੋੜ੍ਹੀ ਜਿਹੀ ਹੋਰ ਬਾਅਦ ਚੱਲ ਗਈ, ਗੰਨਿਆਂ ਨੂੰ ਵੀ ਟੇਢੇ ਕਰਿਆ ਇਹਨਾਂ ਨੇ ਕੱਲ੍ਹ, ਕਿ ਹੁਣ ਕੁਛ ਮੀਂਹ ਪਿਆ ਵਾ, ਕੁਛ ਹਵਾ ਚੱਲ ਗਈ, ਇਹਦੇ ਨਾਲ ਜ਼ਿਆਦਾ ਗਿਰਨ ਦਾ ਖਤਰਾ। ਕੱਲ੍ਹ ਜਿਹੜੀ ਹਵਾ ਚੱਲੀ ਤੀ ਉਹ ਥੋੜ੍ਹੀ ਸੁੱਕ ਪੱਕੇ ਚੱਲੀ ਤੀ, ਉਹਦੇ ਕਰਕੇ ਥੋੜ੍ਹਾ ਜਿਹਾ ਬਚਾਓ ਤਾਂ ਫੇਰ ਵੀ। ਵੀ ਐਕਣ ਦਾ ਪ੍ਰੋਗਰਾਮ ਹੈ, ਬਾਕੀ ਦੇਖੀ ਜਾਂਦੀ। ਦੱਸਿਆ ਵਾ ਭਾਈ ਭਾਰੀ ਮੀਂਹ ਹੈ, ਕਣੀਆਂ ਫੇਰ ਲੱਗ ਗਈਆਂ ਪੈਣ, ਜਿੱਥੇ ਹੁਣ ਆਪਾਂ ਬੈਠੇ ਆ, ਆਪਾਂ ਸਮਝ ਲਓ ਕਣੀਆਂ ਲੱਗ ਗਈਆਂ ਗਿਰਨ। ਵੀ ਇੱਕਣੇ ਘੜੀ 'ਚ ਉਤਰ ਆਉਂਦਾ ਮੀਂਹ, ਘੜੀ 'ਚ ਹਟ ਜਾਂਦਾ। ਬਾਕੀ ਦਿਖਾਉਂਦੇ ਜੀ ਤੁਹਾਨੂੰ ਸਾਰਾ ਕੁਝ ਵੀਡੀਓ ਦੇ ਵਿੱਚ, ਜਿਵੇਂ ਚੱਲਿਆ ਪ੍ਰੋਗਰਾਮ, ਵੀ ਜਿੱਕਣਾ ਉਰੇ ਪੈਂਦਾ ਮੀਂਹ, ਆਪਾਂ ਨੇ ਅੱਜ ਸ਼ਹਿਰ ਕੰਨੀ ਵੀ ਮਾਰ ਕੇ ਆਉਣਾ, ਉਧਰ ਵੀ ਦਿਖਾਵਾਂਗੇ ਗੇੜਾ। ਇੱਕ ਸ਼ਹਿਰ 'ਚ ਗੇੜਾ ਹੀ ਵੱਜਣਾ, ਥੋੜ੍ਹਾ ਜਿਹਾ ਸਮਾਨ ਜਿਹਾ ਲੈ ਕੇ ਆਉਣਾ ਇੱਕ, ਵੀ ਉਹ ਵੀ ਉਧਰ ਵੀ ਦਿਖਾਵਾਂਗੇ ਆਪਾਂ ਨੂੰ। ਪਰ ਮੀਂਹ ਵਾਲਾ ਮੁਸ਼ਕਲ ਹੈ, ਦੇਖਦੇ ਜੇ ਹਟਿਆ ਤਾਂ ਗੇੜਾ ਵੱਜੂਗਾ, ਨਹੀਂ ਤਾਂ ਫਿਰ ਔਖਾ ਹੀ ਲੱਗਦਾ ਕੰਮ। ਝੜੀ ਵਾਲਾ ਕੰਮ ਹੋਇਆ ਵਾ, ਸਮਝ ਲਓ ਇੱਕ ਕਿਸਮ ਦਾ ਝੜੀ ਵਾਲਾ, ਵੀ ਇਹ ਥੋੜ੍ਹਾ ਜਿਹਾ ਮੀਂਹ ਗਲਤ ਜਿਹਾ ਪੈਣ ਲੱਗ ਗਿਆ ਆ, ਤਾਂ ਫਿਰ ਪੈ ਕੇ ਇੱਕ ਵਾਰ ਨਿਖਰ ਲੈਂਦਾ, ਜਿੱਕਣਾ ਪਰਸੋਂ ਦਾ ਲੱਗਿਆ ਵਾ ਇਹ ਬੱਦਲ ਚੜ੍ਹੀ ਜਾਂਦਾ, ਉਤਰੀ ਜਾਂਦਾ। ਜੇ ਪੈ ਲੈਂਦਾ ਹੁਣ ਨੂੰ ਤਾਂ ਮਸ਼ੀਨਾਂ ਦੁਬਾਰੇ ਚੱਲਣ ਲੱਗ ਜਾਂਦੀਆਂ ਸਾਫ਼। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਤੁਹਾਨੂੰ ਵੀਡੀਓ ਦੇ ਵਿੱਚ ਜਿਵੇਂ ਦਾ ਪ੍ਰੋਗਰਾਮ ਚੱਲ ਰਿਹਾ ਹੈ। ਉਹ ਭਾਈ ਹਵਾ ਨੇ ਫੜਿਆ ਵਾ ਗੇੜਾ ਐਨ ਫੁੱਲ ਪੂਰਾ। ਵੀ ਅੱਜ ਇਹ ਪੁੱਠੇ ਜਿਹੇ ਪਾਸੇ ਦੀ ਹਵਾ ਚੱਲ ਪਈ ਨਾ, ਦੱਖਣੇ ਆ ਸਮਝ ਲਓ।
ਨਾ ਇਹ ਦੱਖਣੇ ਆ, ਕੁਛ ਨਹੀਂ ਸਮਝ ਲੱਗਦਾ ਵੀ ਕਿਹੜੀ ਹਵਾ ਚੱਲ ਪਈ ਇਹ। ਤੇ ਜਦ ਚੱਲਦਾ ਹੁੰਦਾ ਅਸਲ ਵਿੱਚ ਪਹਾੜ ਕੰਨੀ ਦੀ ਹਵਾ ਜੀ ਆਉਂਦੀ, ਪਹਾੜ ਵੀ ਨਹੀਂ ਹੈਗਾ। ਜੇ ਪਹਾੜ ਹੋਵੇ ਫਿਰ ਤਾਂ ਦੱਖਣ ਨਿੱਖਰ ਜਾਂਦਾ ਮੌਸਮ। ਬੱਦਲ ਬਹੁਤ ਸਾਰਾ ਹੀ ਭਰਿਆ ਪਿਆ ਨੇ, ਕਿਣੀਆਂ ਗਿਰ ਰਹੀਆਂ। ਬਾਕੀ ਨੇ ਪਾ ਦੇਣੇ ਆ ਲੰਬੇ ਧਾਨ ਜਿਹੜੇ ਹਿਸਾਬ ਨਾਲ ਚੱਲ ਰਿਹਾ। ਬਹੁਤ ਪਾਸੇ ਦੇ ਵੀਡੀਓ ਆਈਆਂ, ਆਪਾਂ ਦੇਖੀਆਂ ਵੀ ਹੈ, ਬਹੁਤ ਨੁਕਸਾਨ ਹੋਇਆ ਪਿਆ। ਧਾਨ ਇਹੋ ਜਿਹੇ ਹਿਸਾਬ ਗੈਲ ਗੇਰ ਤੇ ਵੀ ਚਲੋ ਇੱਕ ਪਾਸੇ ਨੂੰ ਗਿਰਿਆ ਹੋਇਆ, ਮਸ਼ੀਨ ਵੀ ਚੱਕ ਲੈਂਦੀ ਹੈ, ਘੁੰਮ ਘੁੰਮ ਕੇ ਗਿਰੇ ਵੇ ਧਾਨ, ਇਹੋ ਜਿਹੇ ਹਿਸਾਬ ਨਾਲ ਗਿਰੇ ਵੇ। ਹੁਣ ਇਹ 'ਚ ਦੱਸੋ ਕਿਆ ਨੁਕਸ ਆ, ਪੱਕੀ ਪਈ ਹੈ। ਮੌਸਮ ਦੀ ਉਹ ਕਮੀ ਕਰਕੇ ਖੜੇ ਆ ਧਾਨ। ਮੌਸਮ ਖਰਾਬ ਹੋਣ ਕਰਕੇ ਹੁਣ ਚੱਲਦੀ ਨਹੀਂ, ਮਸ਼ੀਨਾਂ ਬੰਦ ਹੈ। ਨਹੀਂ ਇੰਨਾ ਉਹ ਨਹੀਂ ਹੈਗਾ, ਮਸ਼ੀਨਾਂ ਵੀ ਸੋਹਣੀਆਂ ਸੁੱਖ ਨਾਲ, ਪਰ ਮੌਸਮ ਖਰਾਬ ਹੋ ਗਿਆ। ਹਵਾ ਬਹੁਤ ਜ਼ੋਰ ਕੇ ਚੱਲਦੀ, ਜਿੰਨੀ ਵੀ ਚੱਲਦੀ ਹੈ। ਬਾਕੀ ਘੜੀ 'ਚ ਮੀਂਹ ਪੈਣ ਲੱਗ ਜਾਂਦਾ, ਜਦੇ ਹਟ ਜਾਂਦਾ। ਸਵੇਰ ਜੋ ਸਿਬੜ ਸਿਬੜ ਜੀ ਹੋ ਰਹੀ ਹੈ। ਇੱਕ ਤਾਂ ਇਹ ਚੀਜ਼ ਪਾਸੇ ਫਾਇਦਾ ਵੀ ਹੋਇਆ, ਧੋਤੀ ਵੀ ਗਈ ਹੈ ਹਵਾ ਨੇ, ਹੁਣ ਉੜਦੀ ਨਹੀਂ ਹੈਗੀ, ਕਿਉਂਕਿ ਤਾਂ ਮੀਂਹ ਕਣੀ ਸਵੇਰ ਦੀ ਪੈ ਰਹੀ ਹੈ। ਕੁਛ ਇੱਕ ਦਿਨ ਪਹਿਲਾਂ ਪਰਸੋਂ ਜਿਹੜੀ ਕੱਲ੍ਹ ਹਵਾ ਲਈ ਹਨੇਰੀ, ਉਹਨੇ ਬਹੁਤ ਫਾਇਦਾ ਕਰਿਆ। ਜ਼ਿਆਦਾ ਹੈ ਬੀਜ ਦਾ ਨੁਕਸਾਨ ਹੋਣਾ, ਇਹਨੇ ਗਿਰਨਾ, ਵਧਿਆ ਵਾ ਬਹੁਤ ਆ ਬੀਜ। ਦੇਖੋ, ਆਹ ਲੱਗ ਗਏ ਨਾ ਵਿੱਚ ਟੇਢੀਆਂ ਤੱਗੀਆਂ ਹੁਣ। ਆਹ ਲੰਬੇ ਪਾ ਦੇਣੇ ਨੇ ਜੇ ਕਿਤੇ ਸੁਰਗ ਚੱਲ ਗਈ। ਆਹ ਤਾਂ ਪਾਤੀ ਖੱਤੀ ਸਮਝ ਲਓ ਲੰਬੇ ਆਪਣਾ ਵਾਲੀ ਦਾ। ਉਹ ਪਰਾਂ ਵੀ ਗੇਰੇ ਵੇ ਆ, ਪਰਾਂ ਦੇ ਵੀ ਗੇਰਤੀ। ਬਹੁਤ ਜ਼ੋਰ ਦਾ ਚੱਲਦੀ ਜਾਂਦਾ। ਲੋ ਜੀ, ਚੱਲ ਪਿਆ ਮੀਂਹ ਅੱਜ ਬਾਈ, ਟਾਈਮ ਦੇ ਹਿਸਾਬ ਨਾਲ ਆਪਣਾ ਹੋ ਗਿਆ ਸ਼ੁਰੂ। ਚੱਲਿਆ ਤਾਂ ਹੈ ਇੱਕ ਵਾਰ ਦੜੂਕੇ ਜਗ੍ਹਾ ਹੁਣ।
ਬਾਕੀ ਦੇਖਦੇ ਕਿਆ ਬਣਦਾ। ਸਵੇਰ ਦੀ ਕਣਮਣ ਕਣੀ ਚੱਲਦੀ ਆ, ਇਹ ਵਿੱਚ ਨੂੰ ਹਟ ਗਿਆ ਤਾ ਪਹਿਲਾਂ, ਹੁਣ ਹਵਾ ਜੀ ਦੇ ਬੁੱਲੇ ਜੇ ਗੱਲ ਫੇਰ ਆ ਗਿਆ। ਅੱਜ ਐਂ ਲੱਗਦਾ ਵੀ ਹੁਣ ਚਲੋ ਚੱਲ ਪੈਣੀ ਮਸ਼ੀਨਾਂ, ਜਿੱਕਣਾ ਸਵੇਰ ਦਾ ਪੈ ਕੇ ਹਟਿਆ ਪਹਿਲਾਂ, ਪਰ ਹੁਣ ਨਹੀਂ ਚੱਲਦਾ, ਅੱਜ ਸਾਰੀ ਦਿਹਾੜੀ ਕਰੂਗਾ ਖਰਾਬ ਇਹ। ਲੋ ਬਾਈ ਜੀ, ਰੋਪੜ ਸ਼ਹਿਰ ਚ ਆਏ ਪਏ ਆ, ਮੀਂਹ ਨੇ ਕਰਾਤੀ ਬੱਸ। ਬਹੁਤ ਜ਼ੋਰ ਗੱਲ ਉਧਰ ਐਵੇਂ। ਆ ਕਰਿਓ ਜੀ ਛਤਰੀ ਬੰਦ, ਮਾੜੀ ਗੱਡੀ ਲੰਘ ਜਾਵੇ। ਅੱਜ ਤਾਂ ਰਾਤ ਨੂੰ ਬਹੁਤ ਦੱਸਿਆ ਮੀਂਹ। ਹਾਂ।
ਆ ਰਹੀ ਹੈ।
ਹਾਂ। ਭਿੱਜਦਾ ਬਾਈ ਸਾਰਾ ਕੁਛ ਮੀਂਹ ਦੇ ਵਿੱਚ। ਉਧਰ ਵੀ ਆਹੀ ਕੁਛ ਹੈ। ਇਧਰ ਗੋਭੀ ਰਾਈ ਉਹ ਹੋ ਗਏ।
ਲਓ ਜੀ, ਐਨ ਸਿਆਲ ਵਾਲਾ ਕੰਮ ਹੋਇਆ ਵਾ, ਠੰਡ ਲਾਈ ਵੀ ਪੂਰੀ ਐਨ, ਹਵਾ ਚੱਲਦੀ ਆ ਬਹੁਤ। ਆਪਾਂ ਵੀ ਆਇਆ ਕੱਖ ਜੇ ਵੱਢਣ, ਮਾੜਾ ਜਿਹਾ ਮੀਂਹ ਨੇ ਦਿੱਤਾ ਟਾਈਮ। ਮਹਾਂ ਚਲੋ ਹਵਾ ਦੇ ਵਿੱਚ ਸੁੱਕ ਜਾਂਦੇ ਥੋੜ੍ਹੀ, ਹਵਾ ਚੱਲਣ ਕਰਕੇ ਫਰਕ ਬਹੁਤ ਹੈ। ਬਾਕੀ ਦੇਖੀ ਜਾਂਦੀ ਹੈ, ਜੇ ਇੱਕਣਾ ਡੋਡੀ ਨਾ ਪਾਈ ਆ ਮੇਰੇ ਹਿਸਾਬ ਨਾਲ ਸਾਫ਼ ਕਰੇ ਦਵੇ ਵੀ ਆਹ ਧੋ ਕੇ ਚਮਕਣ ਲੱਗ ਗਏ ਵਿੱਚ ਵਿੱਚ ਤਾਂ ਸੋਹਣੇ ਚਮਕਦੇ ਆ। ਉਹ ਜਿਹੜੀ ਉਹ ਗੱਠ ਜੀ ਸਮਝ ਲਓ, ਆਹ ਪੀਲੀ ਪੀਲੀ ਜਿਹੀ ਦਿਖਦੀ ਹੈ, ਇਹ ਤਾਂ ਨਿਕਲ ਵੀ ਜਾਂਦੀ ਹੈ ਇੱਥੇ। ਤੇ ਫਿਰ ਦਾਣੇ ਨੂੰ ਜਿਹੜਾ ਸਾਫ਼ ਦਾਣਾ ਉਹਨੂੰ ਨਹੀਂ ਲੱਗੂਗੀ। ਜੇ ਹੁਣ ਜਿਕਣਾ ਮੀਂਹ ਪੈ ਲਿਆ, ਝੜੀ ਜਾਂਦੀ ਹੈ, ਹਵਾ ਚੱਲਦੀ ਹੈ ਬਹੁਤ ਸੋਹਣੀ ਵਿੱਚ। ਹਵਾ ਨਾਲ ਫੜਿਆ ਵਾ ਜੋੜ ਆ, ਚੱਲਦਾ ਪਹਾੜ ਆ ਇੱਧਰ ਸਮਝ ਚੱਲ ਪਿਆ, ਇੱਧਰ ਤੇ ਪਹਾੜ ਚੱਲਦਾ। ਜਦ ਪਹਾੜ ਚੱਲ ਪੈਂਦਾ ਫਿਰ ਤਕਰੀਬਨ ਮੌਸਮ ਨਿਖਰੇ ਜਾਂਦਾ। ਵੀ ਬਾਕੀ ਕਹਿ ਕੁਛ ਨਹੀਂ ਸਕਦੇ ਹੈਗੇ, ਜਿਹੜੇ ਹਿਸਾਬ ਨਾਲ ਦੱਸਿਆ ਵਾ, ਸਾਰੀ ਰਾਤ ਦੱਸਿਆ ਵਾ 70-80%, ਉਹ ਵੀ ਨਹੀਂ ਮੇਰੇ ਹਿਸਾਬ ਨਾਲ ਟਲਦਾ ਹੈਗਾ। ਬਾਕੀ ਦੇਖੀ ਜਾਂਦੀ ਹੈ। ਹੁਣ ਇਹਨੂੰ ਸਾਰੀ ਨੂੰ ਰੋਡੀ ਪਈ ਵੀ ਤੀ, ਕੁਛ ਨਾ ਕੁਛ ਦਾਣੇ ਚਮਕਣ ਲੱਗੇ ਆ ਵਿੱਚ ਬੱਲ ਦੇ। ਮੈਂ ਕਹਿੰਦਾ ਜੇ ਕੋਈ ਡੋਡੀ 'ਚ ਵੱਢਦੇ ਤਾਂ ਸ਼ਾਇਦ ਨਾ ਸਾਫ਼ ਹੁੰਦੀ। ਹੁਣ ਮੀਂਹ ਜਿਹਾ ਪੈ ਗਿਆ, ਹਵਾ ਚੱਲ ਗਈ, ਇਹਦੇ ਕਰਕੇ ਸੋਹਣੇ ਸਾਫ਼ ਜਿਹੇ ਲੱਗਦੇ ਆ ਹੋਏ ਵੇ। ਵੀ ਚਲੋ ਡੋਡੀ ਨਿਕਲ ਜੂ ਅਲੱਗ ਆ। ਦੇਖੋ ਹੁਣ ਦਾਣੇ, ਇਹ ਦਾਣੇ ਜਿਹੜੇ ਆ ਦਾਣੇ ਇਹ ਤਾਂ ਪੱਲੇ ਪੈਣਗੇ, ਜੇ ਉਹ ਹੇਠਲੇ ਨਹੀਂ ਆਪਣੇ ਕੰਮ ਆਉਣਗੇ। ਬਾਕੀ ਨੁਕਸਾਨ ਤਾਂ ਹੈਗਾ ਹੀ ਹੈ, ਨੁਕਸਾਨ ਵੀ ਬਹੁਤ ਹੈ। ਇਹ ਦੇਖੋ ਸਭ ਜੀਰੀਆਂ ਪੱਕੀਆਂ ਖੜੀਆਂ, ਸਾਰਾ ਅੱਜ ਮੌਸਮ ਦੇ ਉਹਦੇ ਪਰ ਰਹਿ ਗਿਆ। ਜੇ ਕਿਤੇ ਮੌਸਮ ਹੁੰਦਾ ਸਾਫ਼ ਤਾਂ ਬਹੁਤ ਅੱਜ ਵੀ ਵਢਾਈ ਬਹੁਤ ਹੋ ਜਾਣੀ ਤੀ। ਚਲੋ ਹੁਣ ਵੀ ਪੈ ਲਵੇ, ਸਿੱਧਾ ਪੱਧਰਾ ਪੈ ਜਾਵੇ, ਸਿੱਧਾ ਪੱਧਰਾ ਜਿਹਾ ਪਿਆ ਪਿਆ ਫਿਰ 2-4 ਦਿਨ ਵਿੱਚ ਚੱਲ ਪੈਣਗੀਆਂ ਮਸ਼ੀਨਾਂ। ਉਹ ਵੱਧ ਤੇ ਵੱਧ ਹੋਰ ਕਹਿੰਦਾ, ਨਾਲੇ ਖੜੀ ਜੀਰੀ ਹੋਰ ਜਿਹੜੀ ਹਰੇ ਨਰਮ ਹੈ, ਹੁਣ ਥੋੜ੍ਹੀ ਨਰਮ ਵੀ ਵਢਾਈ ਜਾਂਦੀ ਹੈ ਮੀਂਹ ਕਰਕੇ, ਤੇ ਜਾਂਦੀ ਉਹ ਭਰੀ ਜਾਊਗੀ, ਉੱਥੇ ਫੁੱਲ ਫਲਾਈ ਵਾਲਾ ਚੱਕਰ ਆ ਜਿਹੜਾ ਚੱਕਿਆ ਜਾਊਗਾ। ਬਾਕੀ ਆਪਾਂ ਆਏ ਕੱਖ ਜੇ ਵੱਢਣ, ਹੁਣ ਲੱਗ ਲਿਆ ਮਾੜੀ ਧੁੱਪਾਂ ਜਿਹੀ ਦੇ ਵਿੱਚੋਂ ਨਿਕਲਦੇ ਨੂੰ ਕਰਦੀ ਆ, ਫਿਰ ਕਿਣੀਆਂ ਗਿਰੀ ਵੀ ਜਾਂਦੀਆਂ। ਇੰਨਾ ਜਿਹਾ ਮਾੜਾ ਜਿਹਾ ਪਾਣੀ ਜਿਹਾ ਸੁੱਕ ਲੂਗਾ ਇਹਨਾਂ ਦਾ।
ਬਾਕੀ ਆਹ ਚੀਜ਼ ਕਾਮਯਾਬ ਆ ਜੀ। ਗਾਹਾਂ ਨੂੰ ਬੂਟੇ ਦੀ ਲੁਆਈ ਹੋਰ ਵੀ ਵੱਧ ਹੋ ਜਾਣੀ ਹੈ, ਕਿਉਂ ਫਸਲ ਹਰੇਕ ਵੇਲੇ ਬਿਮਾਰੀ ਪੈਣ ਲੱਗ ਗਈ ਕਿਸੇ ਦੀ। ਕਣਕ ਦਾ ਵੀ ਕੁਛ ਨਹੀਂ ਦੇਖਿਆ ਹੈਗਾ। ਕਣਕ ਵੀ ਆਪਾਂ ਤਾਂ ਕਹਿੰਦੇ ਬੀਜ ਦੇਣੀ, ਚਲੋ ਵਧੀਆ ਹੋ ਜਾਂਦੀ ਹੈ, ਪਰ ਇੱਕ ਸਾਲ ਕਣਕਾਂ 'ਚ ਵੀ ਹਵਾ ਜੀ ਫਿਰ ਕੇ ਇਹੋ ਜਿਹਾ ਹੀ ਕੰਮ ਹੋ ਗਿਆ ਤਾ ਵੀ ਇਹਦੇ ਕਰਕੇ ਆ। ਆਹ ਜਿਹੜਾ ਹੈਗਾ ਬੂਟਾ, ਇਹ ਹਲੇ ਇਹਨੂੰ ਕੋਈ ਬਿਮਾਰੀ ਨਹੀਂ ਹੈਗੀ। ਜੇ ਸੁੰਡੀ ਸਾਂਡੀ ਕਈ ਵਾਰ ਭੱਬੂ ਕੁੱਤਾ ਜਿਹਾ ਹੋ ਜਾਂਦਾ ਹੈ, ਕਿਤੇ ਵੀ ਹੋਇਆ ਤਾਂ ਉੱਪਰ ਦੇ ਬਿੱਠਾਂ ਜਿਹੀਆਂ ਗਿਰੀਆਂ, ਬਹੁਤੀਆਂ ਨਹੀਂ ਤੀਆਂ। ਪਰ ਜਾਣੀ ਇਹ ਝਾਲ ਝੱਲ ਲੈਂਦਾ, ਮਾੜਾ ਮੋਟਾ ਪੱਤਾ ਖਾਂਦਾ ਜਿਹੜਾ ਖਾਂਦਾ। ਕਈ ਪਾਸੇ ਦਾ ਨੁਕਸਾਨ ਬਹੁਤ ਹੋਇਆ ਪਿਆ ਦਿਖਾਇਆ ਜੀ, ਵੀ ਮੰਡੀਆਂ ਦੇ ਵਿੱਚ ਵੀ ਦਿਖਾਇਆ, ਪਾਣੀ ਥੱਲੇ ਢੇਰੀਆਂ ਦੇ ਵੜਿਆ ਵਾ, ਐਹਣ ਵੀ ਪੈ ਲਈ ਕਈ ਪਾਸੇ। ਚਲੋ ਇਹ ਚੀਜ਼ ਤਾਂ ਸਾਡੇ ਬਚਾਓ ਹੈ। ਬਾਕੀ ਇਹਨੂੰ ਆਪਾਂ ਪਾਣੀ ਲੱਗਦਾ ਹੀ ਤਾਂ ਇਹਨੇ ਹੁਣ ਉੱਠ ਖੜਨਾ ਸੋਹਣਾ ਰਾਜ ਨੇ। ਲੱਗਿਆ ਹੀ ਲੱਗਿਆ ਸੂਰਜ ਨਿਕਲਣਾ ਇੱਧਰ ਤੇ ਮਾੜਾ ਚਮਕੇ ਆ। ਬਾਕੀ ਇਹ ਨਹੀਂ ਪਤਾ ਹੈਗਾ ਵੀ ਕਹਿੰਦੇ ਬੱਦਲ ਜੇ ਬੋਲਦੀ ਹੈ ਧੁੱਪਾਂ ਹਲੇ ਵੀ। ਮੀਂਹ ਜਿਹਾ ਪਏ ਤੇ ਬਾਅਦ ਮਾੜੀ ਜਿਹੀ ਫਸਲ ਬਹੁਤ ਕੰਮ ਦੀ ਲੱਗਦੀ ਆ, ਕਰਦਾ ਜੀ ਧੋ ਹੋ ਜਾਂਦੀ ਪਤਾ ਨਹੀਂ। ਦੇਖੋ ਕਿਆ ਕੰਮ ਦੇ ਲੱਗਦੇ, ਕੱਖ ਵੱਢੇ ਫਿਰੇ ਆ ਹੈਂ। ਬਾਕੀ ਇਹਨਾਂ ਦੀ ਕਰਦੇ ਜੀ ਛੰਗਾਈ ਦਾ ਕੰਮ ਸਟਾਰਟ ਹੁਣ। ਤਕਰੀਬਨ ਹੁਣ ਵਿਹਲੇ ਜੀ ਹੈ। ਮੈਂ ਕੱਲ ਕੋਲ ਤੇ ਫੜੀਆਂ ਇੱਕ ਅੱਧੀ ਲਾਈਨ ਹੱਥ 'ਚ, ਨਵੇੜੇ ਕੰਮ ਇਹਨਾਂ ਦਾ ਵੀ। ਚਲੋ ਠੀਕ ਹੈ ਜੀ, ਮਿਲਦੇ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਵੀ ਅੱਜ ਤਾਂ ਸਵੇਰ ਦੇ ਨਾ ਭਾਈ ਮੀਂਹ ਕਣੀ ਨੇ ਉਲਝਾਇਆ ਵਾ ਕੰਮ, ਮਾੜਾ ਮੋਟਾ ਹੀ ਬਾਹਰ ਨਿਕਲੇ ਆ, ਜਿੰਨਾ ਹੋਇਆ ਆਪਾਂ ਦਿਖਾਇਆ, ਕਰਿਓ ਮਨਜ਼ੂਰ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ ਜੀ।